ਹੁਣ ਸਾਡੇ ਐਸਡੀਓ ਤੇ ਜਈ ਦਾ ਇਹ ਕਹਿਣਾ ਵੀ ਜਿੱਦੇ ਉਹ ਮਾਲ ਇੱਥੇ ਆ ਗਿਆ ਫੇਰ ਅਸੀਂ ਕਾਰਵਾਈ ਅਸੀਂ ਕਾਰਵਾਈ ਉਹ ਪੈਣ ਹੀ ਨਹੀਂ ਦੇਣਾ, ਅਸੀਂ ਉਹ ਮਾਲ ਨਹੀਂ ਚੱਕਣਾ। ਪਰ ਗੱਲ ਇਸ ਤਰ੍ਹਾਂ ਦੀ ਆ ਵੀ ਜਦੋਂ ਉਹ ਮਾਲ ਬਣਿਆ ਪਿਆ ਹੈ, ਮੇਰੇ ਪਿੰਡ ਦੇ ਵਿੱਚ ਇਹਨਾਂ ਦਾ ਪਲਾਟ ਲੱਗਿਆ ਹੋਇਆ, ਤਾਂ ਤੁਸੀਂ ਇੱਕ ਗੱਲ ਦੱਸੋ ਵੀ ਉਸ ਦਿਨ ਇਹ ਕੀ ਕਰੂਗਾ? ਹੁਣ ਆ ਭਰਾਵਾ ਮੈਨੂੰ ਤਾਂ ਲੱਗਦੀ ਮਿੱਟੀ ਇਹ ਕਹਿੰਦੇ ਸਟੋਨ ਡਸਟ ਆ, ਜੋ ਵੀ ਭਰਾਵਾ ਬੋਲਦੇ ਕਹਿੰਦੇ ਵੀ ਇਹ ਸਟੋਨ ਮਿੱਟੀ ਆ, ਇਸ ਤਰ੍ਹਾਂ ਦੀ ਬੋਲੀ ਜਾਂਦੇ ਆ। ਤੇ ਇਹ ਜਿਹੜਾ ਹੁਣ ਕਹਿ ਲਓ ਮੈਂ ਮਾਹੂਆਣੇ ਪਿੰਡ ਨੂੰ ਤੇ ਫਾਜ਼ਿਲਕਾ ਦੀਆਂ ਜਿੰਨੇ ਜਥੇਬੰਦੀਆਂ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਜਿਹੜਾ ਇਹ ਟੈਂਡਰ ਵਾਲਾ ਵਿਅਕਤੀ ਆ ਉਹ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਨੂੰ ਚੈਲੰਜ ਕਰਨ ਵਾਲੀ ਗੱਲ ਆ ਵੀ ਇਹ ਭਾਈ ਸਾਹਿਬ ਕੋਈ ਗੱਲ ਨਹੀਂ, ਜੋ ਕਰਨਾ ਕਰ ਲਓ। ਹੁਣ ਕ੍ਰੈਸ਼ਰ ਤੁਹਾਨੂੰ ਵਿਖਾ ਲਿਆ ਆ ਤੇ ਮੈਨੂੰ ਅੱਜ ਚਾਰ ਦਿਨ ਹੋ ਗਏ ਇਹਨਾਂ ਨੂੰ ਕਹੀ ਜਾਂਦਾ ਵੀ ਕੰਮ ਬੰਦ ਕਰੋ ਤੁਸੀਂ, ਤੁਹਾਡੇ ਅਫਸਰ ਕਰਕੇ ਰਹੇ, ਉਹਦਾ ਟੈਂਡਰ ਕੈਂਸਲ ਕਰੋ, ਅਸੀਂ ਕੋਈ ਰੁਕਾਵਟ ਨਹੀਂ ਪਾ ਰਹੇ। ਮੈਂ ਕਹਿੰਦਾ ਵੀ ਉਹਦਾ ਭਾਈ ਸਾਹਿਬ ਤੁਸੀਂ ਜਿਹੜਾ ਕੰਮ ਆ ਰਿਹਾ ਕ੍ਰੈਸ਼ਰ ਵੇਖੋ ਤੁਸੀਂ, ਆ ਰਿਹਾ ਕ੍ਰੈਸ਼ਰ, ਆ ਹੁੰਦਾ ਕ੍ਰੈਸ਼ਰ, ਇਹ ਹੁੰਦਾ ਕ੍ਰੈਸ਼ਰ। ਜਦੋਂ ਆਪਾਂ ਘਰ ਬਾਰ ਬਣਾਉਂਦੇ ਆ ਸਰਕਾਰੀ ਇਹ ਜਿਹੜੀਆਂ, ਕਿਉਂਕਿ ਪਿੰਡਾਂ ਦੇ ਲੋਕ ਵਿਚਾਰੇ ਬੋਲਦੇ ਨਹੀਂ, ਰੋਟੀ ਦੇ ਵਿੱਚ ਫਸੇ ਪਏ ਆ। ਤੇ ਹੁਣ ਇਹ ਤਾਂ ਇਹ ਕਹੀ ਜਾਂਦੇ ਆ ਵੀ ਇਹ 'ਚ ਕੋਈ ਮਿੱਟੀ ਨਹੀਂ, ਕੋਈ ਕੁਛ ਨਹੀਂ, ਪਰ ਇਹ ਕਹੀ ਜਾਂਦੇ ਵੀ ਆਹ ਚੀਜ਼ ਆਓ ਤੁਹਾਨੂੰ ਬਾਕੀ ਟਿੱਬੇ ਵਾਲੀ ਮਿੱਟੀ ਵਿਖਾ ਆਏ ਆ, ਇਹਦਾ ਫਰਕ ਇਹ ਨਹੀਂ ਮੈਂ ਆਂਹਦਾ ਵੀ ਮਿੱਟੀ ਆ, ਉਹ ਪਰਲੇ ਪਾਸੇ ਮਾੜੀ ਮਾੜੀ ਪਾਈ ਪਈ ਆ। ਹੁਣ ਇਹ ਜਿਹੜਾ ਉੱਥੋਂ ਮਾਲ ਚੱਕਿਆ ਹੋਇਆ ਤੁਸੀਂ ਵੇਖਿਆ ਨਾ ਜਿੱਥੋਂ ਖਾਲੀ ਪਿਆ ਸੀ, ਇਹ ਮਾਲ ਕਿੱਥੋਂ ਆਇਆ ਫਿਰ? ਉਹ ਜਈ ਸਾਹਿਬ ਫਿਰਦੇ ਆ ਪਰਲੇ ਪਾਸੇ, ਕੱਲ ਵੀ ਇਹਨਾਂ ਨਾਲ ਗੱਲ ਹੋਈ ਆ, ਪਰ ਇਹ ਬਚਾ ਰਹੇ ਆ ਉਹਨੂੰ, ਉਹ ਬਚਾਇਆ ਜਾ ਰਿਹਾ ਉਹਨੂੰ ਦੂਜੇ ਨੂੰ ਜਿਹੜਾ ਕਹਿ ਲਓ। ਆਹ ਲਓ, ਆਹ ਵੇਖ ਲਓ, ਬਚਾਇਆ ਜਾ ਰਿਹਾ ਜਿਹਦੇ ਕੋਲ ਟੈਂਡਰ ਆ। ਇਹ ਰੱਬ ਜਾਣਦਾ ਵੀ ਆਪਣੇ ਜਿਹੜੇ ਡੀਸੀ ਸਾਹਿਬ ਆ ਉਹ ਕਿਉਂ ਨਹੀਂ ਇੱਧਰ ਕਾਰਵਾਈਆਂ ਕਰ ਰਹੇ, ਹਲਕਾ ਜਲਾਲਾਬਾਦ 'ਚ ਇਹ ਪਿੰਡ ਪੈਂਦੇ, ਐਮਐਲਏ ਗੱਲ ਕਿਉਂ ਨਹੀਂ ਕਰ ਰਹੇ, ਕਿਹੜੀ ਗੱਲੋਂ ਨਹੀਂ, ਇਹ ਹੁਣ ਸਮਝ ਨਹੀਂ ਆ ਰਹੀ। ਪੰਜਾਬ ਦੇ ਲੋਕੋ ਆਹ ਲੁੱਟਾਂ ਜਿਹੜੀਆਂ ਹੋ ਰਹੀਆਂ ਤੇ ਇਹ ਸਾਰਾ ਕੁਛ ਉਹ ਕਰ ਰਿਹਾ। ਜਈ ਸਾਹਿਬ ਜਾ ਰਹੇ ਹੋ ਤੁਸੀਂ? ਕਿਉਂ ਜਾ ਰਹੇ ਹੋ? ਕੰਮ ਕਾਹਨੂੰ ਪਹਿਲਾਂ ਤਾਂ ਪਏ ਸੀ ਤੁਸੀਂ। ਕੋਈ ਗੱਲ ਨਹੀਂ, ਰੁਕ ਜਾਓ। ਮੈਂ ਤੁਹਾਨੂੰ ਇੱਕ ਬੇਨਤੀ ਇਹ ਕਰਦਾ ਵੀ ਇੱਕ ਬੰਦਾ ਆ ਕੇ ਆਪਣੇ ਪੰਜਾਬ ਦੀਆਂ ਸੜਕਾਂ, ਤੁਸੀਂ ਇੱਥੇ ਰਹਿਣਾ ਆਪਾਂ ਹੀ ਰਹਿਣਾ,
ਹਾਂਜੀ ਹਾਂਜੀ।
Vishavdeep ਜੀ, ਮੇਰੀ ਗੱਲ ਸੁਣੋ ਭਾਈ ਜੀ, ਆਪਣੀ ਕੱਲ ਵੀ ਇਸੇ ਟੌਪਿਕ ਤੇ ਇਹੀ ਗੱਲ ਹੋਈ ਆ ਵੀ ਉਹਨਾਂ ਦਾ ਉਹ ਜਿਹੜਾ ਮਾਲ ਪਿਆ ਉਹ ਰਿਜੈਕਟ ਆ ਉਹਨਾਂ ਦਾ ਉੱਥੇ ਪਿਆ ਜੀ।
ਉਹ ਰਿਜੈਕਟ ਤਾਂ ਹੈ।
ਆਪਾਂ ਨੂੰ ਉਹਦੇ ਹੁਣ ਤੁਹਾਨੂੰ ਕੱਲ ਐਸਡੀਓ ਸਾਹਿਬ ਨੇ ਦੱਸਿਆ ਨਾ ਜੀ, ਤੁਸੀਂ ਐਸਡੀਓ ਸਾਹਿਬ ਨਾਲ ਤਾਲਮੇਲ ਕਰ ਲਿਓ।
ਹਾਂ,
ਹੁਣ ਤੁਹਾਨੂੰ ਐਸਡੀਓ ਕੱਲ ਵਿਸ਼ਵਾਸ ਦਵਾਇਆ ਗਿਆ ਵੀ ਆਪਣਾ ਉਹ ਸੜਕ ਤੇ ਮਾਲ ਨਹੀਂ ਪੈਣ ਦੇਣਾ, ਉਹ ਉਹਨਾਂ ਦਾ ਮਾਲ ਰਿਜੈਕਟ ਆ ਜੀ।
ਉਹ ਮਾਲ ਨਹੀਂ ਪੈਣ ਦੇਣਾ। ਜਦੋਂ ਉਹਨੇ ਬਾਈ ਜੀ ਬੇਈਮਾਨੀ ਕਰ ਲਈ, ਤੁਸੀਂ ਆਪ ਹੀ ਦੱਸੋ ਵੀ ਉਹ ਬੇਈਮਾਨੀ ਕੱਲ ਨੂੰ ਕਿਉਂ ਨਾ ਕਰੂਗਾ? ਹੁਣ ਤੁਸੀਂ ਉਹ ਬੰਦੇ ਨੂੰ ਕੋਈ ਟੈਂਡਰ ਕਿਉਂ ਨਹੀਂ ਕੈਂਸਲ ਕਰਦੇ? ਕਿ ਸਰਕਾਰ ਦਾ ਪਾਵਰ ਉਹਦੇ ਕੋਲ, ਫਿਰ ਆਪਾਂ ਚੁੱਪ ਹੋ ਜਾਣ ਤੇ ਫਿਰ ਪਾਵਰ ਤੁਹਾਡੇ ਕੋਲ ਆ, ਤੁਹਾਡੇ ਨਾਲ ਸਾਨੂੰ ਖੜਨਾ ਪਿਆ।
ਨਹੀਂ ਨਹੀਂ, ਕੋਈ ਸਰਕਾਰ ਦੀ ਕੋਈ ਪਾਵਰ ਨਹੀਂ ਭਾਈ ਉਹਨਾਂ ਨੂੰ।
ਤੁਸੀਂ ਕਹੋਗੇ ਨਾ ਵੀ ਸਾਨੂੰ ਤੇ ਸੜਕ ਦੇ ਵਿਚਾਲੇ ਬਲਦੀ ਅੱਗ 'ਚ ਖੜ ਜਾਓ, ਅਸੀਂ ਖੜਾਂਗੇ। ਉਹਦਾ ਟੈਂਡਰ ਕੈਂਸਲ ਕਰੋ ਤੁਸੀਂ। ਕੀ ਨਾਮ ਆ ਟੈਂਡਰ ਵਾਲੇ ਵਿਅਕਤੀ ਦਾ?
ਅਮਿਤ ਕੰਸਟਰਕਸ਼ਨ ਕੰਪਨੀ ਹੈ ਜੀ ਇਹ। ਉਹ ਠੇਕੇਦਾਰ ਇਹਨਾਂ ਦਾ ਆਈ ਜਾਂਦਾ, ਇੱਥੇ ਆਉਂਦਾ ਜੀ, ਉਹਨਾਂ ਨੇ ਆਉਣਾ ਅੱਜ, ਤੁਸੀਂ ਮਿਲ ਲਓ ਜੀ।
ਅਸੀਂ ਤਾਂ ਉਹਨਾਂ ਨੂੰ ਕੀ ਮਿਲੀਏ ਮਹਾਰਾਜ, ਤੁਸੀਂ ਮਿਲੋ ਉਹਨਾਂ ਨੂੰ, ਕਹੋ ਭਾਈ ਉਹ ਕਰੋ। ਇਹ ਬਹੁਤ ਜ਼ਿਆਦਾ ਕੰਮ ਆ ਜਿਹੜਾ ਇਹ ਮਹਾਰਾਜ ਅਸਲ ਦੇ ਵਿੱਚ ਇਹ ਰਾਤ ਨੂੰ ਕੰਮ ਚੱਲਦਾ। ਰਾਤ ਨੂੰ ਉਹ ਕਹਿੰਦੇ ਕੰਪਨੀ ਟੂੰ ਟੂੰ ਕਰੀ ਗਏ, ਜਿਹੜੇ ਉਹ ਆਹ ਕੋਠੀਆਂ ਵਾਲੇ ਉਹ ਪਏ ਨਾਲ ਕਿਸਾਨਾਂ ਦੇ ਘਰ, ਉਹ ਕਹਿੰਦੇ ਰਾਤ ਨੂੰ ਟੂੰ ਟੂੰ ਕਰੀ ਗਏ ਉੱਥੇ। ਹੁਣ ਅਸੀਂ ਰਾਤ ਨੂੰ ਉੱਠ ਉੱਠ ਥੋੜਾ ਆਵਾਂਗੇ। ਬੇਨਤੀ ਆ, ਉਹਦਾ ਟੈਂਡਰ ਕੈਂਸਲ ਕਰੋ, ਸਾਡੀ ਇਹੀ ਮੰਗ ਆ। ਕਿਸਾਨ ਯੂਨੀਅਨਾਂ ਨਾਲ ਵੀ ਮੈਂ ਗੱਲ ਕਰਦਾ, ਮਜ਼ਦੂਰ ਯੂਨੀਅਨ ਨਾਲ ਵੀ ਕਰਦਾ, ਤੇ ਜਿਹੜੇ ਪੰਜਾਬ ਦੇ ਦਰਦੀ ਆ, ਫਾਜ਼ਿਲਕਾ ਜ਼ਿਲ੍ਹੇ ਦੇ ਜਿੰਨੇ ਵਿਅਕਤੀ ਆ ਭਾਈ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਆ, ਉਹ ਧਿਆਨ ਮਾਰ ਲਓ। ਇਹ ਜਿਹੜਾ ਕੰਮ ਆ, ਤੇ ਕੱਲ ਵੀ ਐਂ ਬਸ ਇਹਨਾਂ ਨੇ ਇਹ ਕਹਤਾ ਵੀ ਆਪਾਂ ਉਹ ਸਮਾਨ ਨਹੀਂ ਪੈਣ ਦਿੰਦੇ, ਸਮਾਨ ਨਹੀਂ ਪੈਣ ਦਿੰਦੇ, ਪਰ ਉਹ ਜਿਹੜਾ ਸਮਾਨ ਆ ਉਹ ਬਣਾਈ ਖੜਾ ਜਦੋਂ ਉਹ ਉਹਨੂੰ ਕਿਉਂ ਨਹੀਂ ਜਾਣ ਦਿੰਦੇ ਤੁਸੀਂ? ਉਹ ਜਿਹੜਾ ਸਮਾਨ ਆ ਉਹ ਇੱਥੋਂ ਘੱਲੋ। ਹੁਣ ਇੱਥੇ ਕੱਚਾ ਸਿਸਟਮ ਆ ਬਹੁਤ ਜ਼ਿਆਦਾ, ਜਿਹੜਾ ਕਹਿ ਲਓ ਕੋਈ ਕਿਸੇ ਨੇ ਨਹੀਂ ਬੋਲਣਾ ਇੱਥੇ। ਜਦੋਂ ਕੰਮ ਚੱਲ ਪਿਆ, ਜਿਹੜਾ ਵਿਅਕਤੀ ਵੀ ਬੋਲੂਗਾ ਉਸ ਟਾਈਮ ਤੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਣੀ। ਹੁਣ ਕਿਹਦੇ ਕੋਲ ਰਪਟ ਲਿਖਾਈਏ? ਜਈ ਸਾਹਿਬ ਅੱਜ ਵੀ ਜਾ ਰਹੇ ਆ, ਕੱਲ ਐਸਡੀਓ ਸਾਹਿਬ ਸੀ। ਹੁਣ ਇੱਥੇ ਜਿਹੜਾ ਕੰਮ ਆ ਉਹ ਚੱਲ ਰਿਹਾ, ਪਰ ਇਹ ਸਮਝੋ ਵੀ ਬਸ ਸਮਝੋ ਬਾਹਰ ਆ ਤੇ ਕਿਸੇ ਦੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ। ਮੈਨੂੰ ਲੱਗਦਾ ਹੋ ਸਕਦਾ ਇਹ ਥਾਣੇ ਜਾਣ ਵੀ ਭਾਈ ਆਹ ਗੱਲ ਆ ਬਾਤ ਆ, ਅਸੀਂ ਕਿੱਥੇ ਜਾਈਏ ਤੁਸੀਂ ਦੱਸੋ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਜੀ, ਇਹ ਜਿਹੜਾ ਕੰਮ ਆ ਉਹ ਤੁਸੀਂ ਬੰਦ ਕਰਵਾ ਕੇ ਕਿਸੇ ਹੋਰ ਠੇਕੇਦਾਰ ਨੂੰ ਦਵਾਓ। ਇਹ ਜਿਹੜਾ ਜਿਹੜਾ ਉਹ ਠੇਕੇਦਾਰ ਨੂੰ ਦਵਾਓ ਜਿਹੜਾ ਪੰਜਾਬ ਦਾ ਕੰਮ ਚੰਗਾ ਕਰੇ, ਮੰਦਾ ਨਾ ਕਰੇ। ਤੇ ਪੰਜਾਬ ਦੀਆਂ ਸਰਕਾਰਾਂ ਜਿਹੜੀ ਉਹ ਬਾਹਰ ਫਿਰਦੀ ਆ, ਉਹ ਇੱਥੇ ਆਵੇ, ਉਹ ਵੇਖੇ ਕੀ ਹੋ ਰਿਹਾ, ਅਫਸਰਾਂ ਦੀ ਡਿਊਟੀ ਲਾਈ ਜਾਵੇ। ਅਫਸਰ ਤਾਂ ਬੋਲੀ ਉਹਨਾਂ ਦੀ ਬੋਲੀ ਜਾਂਦੇ ਆ। ਆਹ ਭਾਈ ਸਾਹਮਣੇ ਤੁਹਾਨੂੰ ਵਿਖਾਈ ਜਾਂਦਾ, ਮੇਰੇ ਪਿੰਡ 'ਚ ਹੀ ਪਲਾਟ ਲੱਗਿਆ। ਤੇ ਇਸ ਕਰਕੇ ਬੇਨਤੀ ਇਹ ਆ ਵੀ ਜਿਹੜੇ ਕਹਿ ਲਓ ਲੋਕਾਂ ਦਾ ਹੱਕ ਮਾਰਿਆ ਜਾ ਰਿਹਾ, ਹੱਕ ਮਾਰਨ ਵਾਲੀ ਗੱਲ ਇਹ ਆ ਕਿ ਜਦੋਂ ਕ੍ਰੈਸ਼ਰ ਦੀ ਥਾਂ, ਹੁਣ ਕ੍ਰੈਸ਼ਰ ਦਾ ਦੂਰੋਂ ਪਤਾ ਲੱਗੀ ਜਾਂਦਾ ਤੇ ਮਿੱਟੀ ਤੁਹਾਡੇ ਸਾਹਮਣੇ ਮਲਾਈ ਪਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।